ਹੋਈਆਂ ਨੇ, ਚਾਹੇ ਉਹ ਬਿਕਰਮ ਮਜੀਠੀਆ ਦੀ ਅਰੈਸਟ ਹੈ, ਚਾਹੇ ਉਹ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਸਸਪੈਂਸ਼ਨ ਹੈ, ਇਹ ਬੇਸਿਕਲੀ ਇੱਕ ਨੈਰੇਟਿਵ ਸ਼ਿਫਟ ਹੋ ਰਿਹਾ ਪੰਜਾਬ ਚੋਂ ਜਾਣ ਬੁੱਝ ਕੇ। ਆਮ ਆਦਮੀ ਉਹਨਾਂ ਦੀ ਆਪਣੀਆਂ ਟੋਟਲ ਫੇਲਿਅਰਸ, ਯੁੱਧ ਨਸ਼ੇ ਵਿਰੁੱਧ ਫੇਲ ਹੋ ਚੁੱਕਾ ਵਾ ਸਾਰਾ ਪੰਜਾਬ। ਤੁਸੀਂ ਦੇਖ ਰਹੇ, ਵੀਡੀਓਜ਼ ਆ ਰਹੀਆਂ, ਬੱਚੇ ਵਿਚਾਰੇ ਡਿੱਗਦੇ ਫਿਰਦੇ ਨੇ, ਇਹਨਾਂ ਦੇ ਰਿਸ਼ਤੇਦਾਰ ਟੀਕੇ ਲਾਉਂਦੇ ਫਿਰਦੇ ਨੇ। ਯੁੱਧ ਨਸ਼ੇ ਵਿਰੁੱਧ ਫੇਲ ਹੈ, ਸਿੱਖਿਆ ਕ੍ਰਾਂਤੀ ਫੇਲ ਹੈ, ਪਿੰਡਾਂ 'ਚ ਥੂ ਥੂ ਹੋ ਗਈ ਕਿ ਬਾਥਰੂਮਾਂ ਦੇ ਵੀ ਨੀਂਹ ਪੱਥਰ ਰੱਖ ਰਹੇ ਹੋ ਤੁਸੀਂ। ਇਸ ਤੋਂ ਇਲਾਵਾ ਲੈਂਡ ਪੂਲਿੰਗ, ਜਿਹੜਾ ਲੈਂਡ ਪੂਲਿੰਗ ਨਹੀਂ, ਲੈਂਡ ਗ੍ਰੈਬਿੰਗ ਪਾਲਿਸੀ ਲੁਧਿਆਣੇ ਦੀ ਪੱਚੀ ਹਜ਼ਾਰ ਏਕੜ ਜਬਰਨ ਕਿਸਾਨਾਂ ਤੋਂ ਲਈ ਜਾ ਰਹੀ। ਜਦੋਂ ਆਮ ਆਦਮੀ ਪਾਰਟੀ ਨੇ ਦੇਖਿਆ ਕਿ ਅਸੀਂ ਸਾਰੇ ਗੱਲ ਤੇ ਬੈਕਫੁੱਟ ਤੇ ਆ, ਉਹਨਾਂ ਨੇ ਕੱਢ ਕੇ ਲਿਆ ਕੇ ਇੱਕ ਆ ਵਿਕਰਮ ਦਾ ਅਰੈਸਟ ਦਾ ਪਾਤਾ, ਜਿਹੜਾ ਕਿ ਪਹਿਲਾਂ ਕਦੀ ਅਰੈਸਟ ਨਹੀਂ ਕੀਤਾ, ਨਾ ਰਿਮਾਂਡ ਮੰਗਿਆ, ਜਿਵੇਂ ਦੱਸਦਾ ਕਿ ਜ਼ਮਾਨਤ ਆਪ ਫੈਸਿਲਿਟੇਟ ਕਰਾਈ ਉਸ ਐਨਡੀਪੀਐਸ ਮਸਲੇ ਚੋਂ ਔਰ ਡੀਏ ਦਾ ਕੇਸ ਪਾਤਾ, ਉਧਰ ਇਹਨਾਂ ਨੂੰ ਹਟਾਤਾ। ਔਰ ਬਦਕਿਸਮਤੀ ਦੇ ਦੇਖੋ ਤੁਸੀਂ, ਕਿਉਂਕਿ ਕੁਦਰਤ ਅਕਾਲ ਪੁਰਖ ਵੀ ਬਹੁਤ ਬੇਅੰਤ ਹੈ ਨਾ, ਇੱਕ ਪਾਸੇ ਇਹਨਾਂ ਨੂੰ ਕੱਢ ਰਹੇ ਨੇ ਜਿਹੜਾ ਆਦਮੀ ਪੰਜਾਬ ਦੇ ਹਿੱਤ ਵਿੱਚ ਬੋਲ ਰਿਹਾ, ਇੱਕ ਪਾਸੇ ਡਾਕਟਰ ਵਿਜੇ ਸਿੰਗਲਾ, ਜਿਹਨੂੰ ਭਗਵੰਤ ਮਾਨ ਨੇ ਆਪ ਹੀ ਫੜਾਇਆ, ਕਹਿੰਦਾ ਮੇਰੇ ਕੋਲ ਸਬੂਤ ਨੇ, ਉਹਦੀ ਕਲੀਨ ਚਿੱਟ ਕਲੀਨ ਚਿੱਟ ਅਦਾਲਤ ਵਿੱਚ ਪੇਸ਼ ਕੀਤੀ ਜਾ ਰਹੀ। ਸੋ ਕਾਲੇ ਦਿਨ ਤਾਂ ਆਮ ਆਦਮੀ ਪਾਰਟੀ ਦੇ ਤੇ ਅਗਲਾ ਜਿਹੜਾ ਭਵਿੱਖ ਆ, ਉਹ ਤੁਸੀਂ ਸਾਰਾ ਇਹਨਾਂ ਗੱਲਾਂ ਤੋਂ ਗੇਜ ਕਰ ਸਕਦੇ। ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਨੂੰ ਮੂਰਖ ਬਣਾਇਆ ਜਾ ਰਿਹਾ ਵਾ ਔਰ ਇਹਨਾਂ ਦਾ ਸੋਸ਼ਲ ਮੀਡੀਆ ਤੇ ਪੂਰੀ ਫੌਜ ਬਿਠਾਈ ਹੋਈ ਆ ਉਹਦੇ ਜ਼ਰੀਏ। ਔਰ last, that Punjab is passing through a very dark phase. There is undeclared emergency in Punjab. Punjab has been turned into a police state. ਜਿਹੜਾ ਬੋਲਦਾ ਉਹਨੂੰ ਚੱਕ ਕੇ ਠੋਕ ਦਿਓ, ਮਾਰ ਦਿਓ। ਇੱਥੇ ਫਿਜ਼ੀਕਲ ਐਲੀਮੀਨੇਸ਼ਨ ਦਾ ਵੀ ਖਤਰਾ ਪੰਜਾਬ, ਜਿੱਦਾਂ ਦੇ ਕਰੂਅਲ ਤੇ ਬਰੂਟਲ ਆਦਮੀ ਆ ਚੁੱਕੇ ਨੇ ਸਰਕਾਰ ਦੇ ਵਿੱਚ, ਤੇ ਇਹਨਾਂ ਨੂੰ ਪੰਜਾਬ ਤੋਂ ਚੱਲਦਾ ਕਰਨਾ ਤੁਰੰਤ ਜਲਦੀ ਉਹ ਬਹੁਤ ਬਹੁਤ ਲਾਜ਼ਮੀ ਹੈ।
ਖਹਿਰਾ ਸਾਹਿਬ, ਇੱਕ ਸਵਾਲ ਆ ਜੀ, ਸੰਜੀਵ ਅਰੋੜਾ ਨੂੰ ਮੰਤਰੀ ਬਣਾਇਆ ਕੇ ਕੁਲਦੀਪ ਧਾਲੀਵਾਲ ਨੂੰ ਮੰਤਰੀ ਮੰਡਲ ਚੋਂ
ਖਹਿਰਾ ਸਾਹਿਬ, ਸੋਸ਼ਲ ਮੀਡੀਆ
ਉਹ ਮੈਂ ਬਾਹਰ ਜਵਾਬ ਦਿੱਤਾ ਸੀ, ਬਾਹਰ ਜਵਾਬ ਦੇ
ਬਾਹਰ ਕਰ ਦਿੱਤਾ।
ਖਹਿਰਾ ਸਾਹਿਬ, ਸੋਸ਼ਲ
ਦਿੱਤਾ।
ਕਾਈਂਡਲੀ ਕਰ ਦਿਓ।
ਖਹਿਰਾ ਸਾਹਿਬ, ਇੱਕ ਸਵਾਲ। ਖਹਿਰਾ ਸਾਹਿਬ, ਸੋਸ਼ਲ ਮੀਡੀਆ ਤੇ ਇੱਕ ਇਹ ਲੋਕ ਚਰਚਾ ਕਰ ਰਹੇ ਹੈ ਕਿ ਜਦੋਂ ਜ਼ਿਮਨੀ ਚੋਣ ਹੁੰਦੀ ਹੈ, ਉਸ ਤੋਂ ਪਹਿਲਾਂ ਕਿਸੇ Mla ਤੇ ਗਾਜ ਡਿੱਗਦੀ ਹੈ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ।
ਉਹ ਤੋਂ ਪਹਿਲਾਂ ਹੋ ਚੁੱਕਾ ਨਾ ਸੰਗਰੂਰ, Sangrur ਦੀ ਜਿਮਨੀ ਚੋਣ ਤੋਂ ਪਹਿਲਾਂ ਇਹਨੇ ਵਿਜੇ ਸਿੰਗਲਾ ਨੂੰ ਚੀਫ ਮਿਨਿਸਟਰ ਨੇ ਆਪ ਹੀ ਕੱਢਿਆ, ਉਸ ਤੋਂ ਬਾਅਦ ਆ ਜਲੰਧਰ ਵਾਲਾ ਫੜ ਲਿਆ।
ਜਲੰਧਰ Mla.
ਇਹ ਸਾਰਾ ਥੀਏਟਰਿਕਸ ਦੀ ਪਾਰਟੀ ਆ। ਇਹ ਪਾਰਟੀ ਸੋਸ਼ਲ ਮੀਡੀਆ ਦੇ ਉੱਤੇ ਟ੍ਰੋਲਿੰਗ ਤੇ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਯਕੀਨ ਰੱਖਦੀ ਆ, ਨਾ ਕਿ ਪੰਜਾਬ। ਪਿਛਲੇ ਸਾਢੇ ਤਿੰਨ ਸਾਲ ਵਿੱਚ ਪੰਜਾਬ ਜਾ ਕੇ ਚੈੱਕ ਕਰ ਲਓ, ਕਿਤੇ ਕੋਈ ਗੱਲ ਨਹੀਂ ਹੋਈ, ਕੋਈ ਵਿਕਾਸ ਨਹੀਂ ਹੋਇਆ। ਸੋਲਾਂ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖੇ ਸੀਗੇ, ਇੱਕ ਵੀ ਮੈਨੂੰ ਲੱਗਦਾ ਇੱਕ ਇੱਟ ਵੀ ਲਾਈ ਹੋਵੇ ਕਿਸੇ ਮੈਡੀਕਲ ਕਾਲਜ ਤੇ। ਕੋਈ ਇਨਫਰਾਸਟ੍ਰਕਚਰਲ ਡਿਵੈਲਪਮੈਂਟ, ਕੋਈ ਨਵਾਂ ਪੁਲ ਬਣਾਇਆ ਹੋਵੇ, ਕੋਈ ਨਵਾਂ ਹਸਪੀਟਲ ਖੜਾ ਕੀਤਾ ਹੋਵੇ, ਕੋਈ ਨਵਾਂ ਇੰਜੀਨੀਅਰਿੰਗ ਕਾਲਜ ਖੜਾ ਕੀਤਾ, ਜਿਹਨਾਂ ਨੇ ਕਿਹਾ ਕਿ ਨਵੀਂ ਸ਼ੂਗਰ ਮਿਲ ਲਾਈ ਹੋਵੇ। Nothing has been done. It is just gossip and social media ਤੇ ਦੂਜਿਆਂ ਨੂੰ ਭੰਡਣਾ, ਉਹਨਾਂ ਦੇ ਪੋਸਟਰ ਬਣਾਉਣੇ, ਉਹਨਾਂ ਨੂੰ ਕਾਲਾ ਦਿਖਾਉਣਾ, ਆਪ ਚਿੱਟੇ ਬਣਨਾ, ਜਦ ਕਿ ਆਪ ਥਰਲੀ ਕਰਪਟ ਲੋਕਾਂ ਦੀ ਪਾਰਟੀ ਬਣ ਕੇ ਰਹਿ ਚੁੱਕੇ। ਧੰਨਵਾਦ ਜੀ।